ਤੇ ਗਾਇਸ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੁਣ ਟਾਈਮ ਹੋ ਗਿਆ ਜੀ 2 ਵੱਜ ਕੇ ਤੇ 50 ਮਿੰਟ ਹੋ ਚੱਲੇ ਨੇ, 2 ਮਿੰਟ ਰਹਿ ਗਏ ਆ। ਤੇ ਬਾਹਰ ਸਰੀਏ ਦਾ ਕੰਮ ਚੱਲਦਾ ਪਿਆ ਉੱਥੇ। ਸਰੀਆ ਤੇ ਲੈਣ, ਸਰੀਏ ਸੈੱਟ ਕਰਦੇ ਪਏ ਨੇ, ਉਹ ਵੇਖੋ। ਇਹ ਲੱਗੇ ਹੋਏ। ਤੇ ਨੀਹਾਂ ਦਾ ਕੰਮ ਚੱਲਦਾ ਪਿਆ, ਥੱਲੇ ਸੀਮੈਂਟ ਲਾਉਂਦੇ ਪਏ ਨੇ। ਤੇ ਗਾਇਸ, ਤੁਹਾਨੂੰ ਫਿਰ ਆਪਾਂ ਉੱਧਰੋਂ ਖੇਡ ਖੂਡ ਕੇ ਆ ਗਏ ਸੀ। ਤੇ ਅੱਜ ਆਹ ਵਾਲੇ ਮੇਰੇ ਸੱਜੇ ਵਾਲੇ ਕੰਨ ਦੇ ਵਿੱਚ ਕੁਛ ਪਿਆ ਹੋਇਆ ਰੇਸ਼ਾ, ਤਾਂ ਕਰਕੇ ਥੋੜ੍ਹਾ ਸੁਣਦਾ ਘੱਟ ਪਿਆ ਵਾ। ਤਾਂ ਵੇਖੋ, ਸਰੀਏ ਆਪਾਂ ਬਣਾ ਲਏ ਅੱਜ। ਤੇ ਆਹ ਸਰੀਏ ਵਾਲੇ ਵੀ ਆਏ ਸੀ ਅੱਜ। ਬਾਹਰ ਆਪਾਂ ਥੋੜ੍ਹੀ ਜਿਹੀ ਹੋਰ ਇੱਟਾਂ ਸਟਾਈਆਂ ਵਾ। ਤੇ ਆਹ ਵੇਖੋ, ਇੱਥੇ ਕੰਧ ਦਾ ਕੰਮ ਸ਼ੁਰੂ ਕਰਤਾ ਹੁਣ। ਇੱਧਰਲੇ ਪਾਸੇ ਕਰਤਾ, ਉੱਧਰਲੇ ਪਾਸੇ ਕਰਨਾ ਵਾ। ਇੱਥੋਂ ਹੁਣ ਕੰਧ ਖੜ੍ਹੀ ਕਰਨਗੇ, ਫਿਰ ਉੱਤੇ ਲੈਂਟਰ ਰੱਖਾਂਗੇ ਆਪਾਂ। ਨਾਲ ਜੀ ਦੋ ਤਿੰਨ ਸੀਮੈਂਟ ਦੀ ਬੋਰੀਆਂ ਲੱਗ ਗਈਆਂ ਵਿੱਚੋਂ। ਅੱਜ ਸਮਾਨ ਵੀ ਬਣਾਇਆ ਸੀ ਕਿਉਂਕਿ ਇਹਦੇ ਵਿੱਚ ਲਾਉਣਾ ਸੀ। ਤੇ ਇੱਧਰ ਲਾਈਟ ਜਗਣ ਵਾਲੀ, ਉਹ ਜਗਾ ਦਿੰਦੇ ਇੱਥੋਂ ਦੀ। ਕੰਮ ਸ਼ੁਰੂ ਕਰ ਹੀ ਦਿੱਤਾ ਇੱਕ ਵਾਰੀ ਥੋੜ੍ਹਾ ਜਿਹਾ। ਇੱਧਰਲੇ ਪਾਸੇ ਨਹੀਂ ਕੀਤਾ, ਇੱਥੇ ਆਪਾਂ ਕੋਈ ਹੋਰ ਚੀਜ਼ ਬਣਾਉਣੀ ਆ। ਆਹ ਵਾਲੇ ਏਰੀਆ ਦੇ ਵਿੱਚ ਇੱਥੋਂ ਦੀ ਗਲੀ ਜਾਣੀ ਕਰਨੀ ਆ। ਇੱਥੇ ਕੋਈ ਚੀਜ਼ ਬਣਾਉਣੀ, ਉਹ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ। ਪੈਪ ਵਾਸਤੇ ਵੀ ਵਿੱਚ ਰਾਹ ਕੱਢਤਾ ਵਾ, ਪੈਪ ਚੱਲ ਜੇ। ਪੈਪ ਆਪਾਂ ਤੋੜ ਕੇ ਉਹਦਾ ਰਾਹ ਨਹੀਂ ਪਾਸੇ ਕੀਤਾ, ਵਿੱਚ ਹੀ ਇੱਟਾਂ ਲਾਤੀਆਂ ਵਾ। ਤੁਸੀਂ ਵੇਖ ਸਕਦੇ ਜੇ। ਆਹ ਪੈਪ ਨਾਲ ਪਾਣੀ ਵੀ ਲਾਇਆ ਸੀ ਬਾਹਰ ਇੱਟਾਂ ਨੂੰ, ਤੇ ਪੈਪ ਫਿਰ ਬਾਅਦ ਚੋਂ ਇੱਥੇ ਛੱਡਤੀ। ਮਿਸਤਰੀਆਂ ਨੇ ਅੰਦਰ ਰੱਖੀ ਨਹੀਂ ਹੋਣੀ, ਤੇ ਅੰਦਰ ਤਾਂ ਰੱਖਦੀ ਵੈਸੇ, ਬਾਹਰ ਨਹੀਂ ਛੱਡੀ। ਪਰ ਬਾਹਰ ਅੱਜ ਇੱਟਾਂ ਨੂੰ ਪਾਣੀ ਲਾਇਆ ਸੀ ਉਦੋਂ ਤਿੰਨ ਚਾਰ ਹੋਏ ਸੀ, ਫਿਰ ਆਪਾਂ ਉੱਧਰ ਖੇਡਣ ਚਲੇ ਗਏ ਸੀ। ਉੱਧਰੋਂ ਫਿਰ ਆਪਾਂ ਉੱਧਰੋਂ ਹੁਣ ਆ ਗਏ ਆਂ ਤੇ ਫਿਰ ਆਪਾਂ ਰੋਟੀ ਖਾਂਦੇ ਆਂ। ਇੱਧਰ ਮਾਮਾ ਜੀ ਦਾ ਸਾਰਾ ਸਮਾਨ ਪਿਆ ਹੋਇਆ। ਪਾਪਾ ਜੀ ਹਜੇ ਤੱਕ ਮੋਗੇ ਆ ਗਏ ਨਹੀਂ। ਤੇ ਤਾਮੀ ਦਾ ਜੀ ਕੱਲ੍ਹ ਦਾ ਲਾਸਟ ਪੇਪਰ, ਮੇਰਾ ਕੱਲ੍ਹ ਲਾਸਟ ਸੈਕਿੰਡ ਆ, ਮੇਰਾ ਮੈਥ ਦਾ ਪੇਪਰ ਆ ਕੱਲ੍ਹ। ਤੇ ਹੁਣ ਟਾਈਮ 6 ਵੱਜ ਕੇ 16 ਮਿੰਟ ਹੋ ਗਏ ਨੇ। ਇੱਧਰ ਵੈਸੇ ਮੰਮਾ ਜੀ ਨੂੰ ਜਿਹੜਾ ਛਾੜਾ ਸੀ, ਇਹਦੀਆਂ ਦਿੰਦੇ ਪਏ ਗੰਢਾਂ ਇੱਥੇ।
ਇਹ ਬਹੁਤ ਗੰਦੇ ਹੋਏ ਪਏ ਸੀ, ਅੱਜ ਧੋਤੇ ਲਾ ਕੇ।
ਆ ਵੀ ਧੋਤਾ?
ਅੱਜ ਧੋਤਾ।
ਇਹਦੀ ਗੰਢਾਂ ਮਾਰਤੀਆਂ ਵਾ?
ਮਾਰਤੀਆਂ ਨੇ, ਗੰਢਾਂ ਮਾਰਤੀਆਂ ਦੀਆਂ ਨੇ।
ਆਹ ਬੈਟਰੀ ਚਾਰਜ ਲਾਈ ਹੋਈ ਜੀ ਇੱਥੇ। ਜੋ ਗ੍ਰੀਨ ਹੋ ਗਈ, ਮਤਲਬ ਪੂਰੀ ਚਾਰਜ ਹੋ ਗਈ, ਫਿਰ ਉਦੋਂ ਲਾਹ ਲਾਂਗੇ ਇਹਨੂੰ। ਵੈਸੇ ਫਿਰ ਆਪਾਂ ਸਕੂਲੋਂ ਆ ਗਏ ਸੀ ਤੇ ਆਹ ਵਾਲੀ ਵੀਡੀਓ ਆਪਾਂ ਕੱਲ੍ਹ ਵਾਲੀ ਵੀਡੀਓ ਤਿਆਰ ਕਰਾਂਗੇ। ਤੇ ਅੰਮਾ ਜੀ ਬਣਾਉਂਦੇ ਪਏ ਇੱਥੇ ਅੱਜ ਮੂਲੀ ਵਾਲੀ ਰੋਟੀਆਂ। ਤੇ ਪਾਪਾ ਜੀ ਮੋਗੇ ਗਏ ਨਹੀਂ।
ਅੱਜ ਆਪਾਂ ਮੂਲੀ ਵਾਲੇ ਪਰੌਂਠੇ ਨਾਲ ਮੂਲੀ।
ਸਵੇਰੇ ਆਪਾਂ ਲੈ ਕੇ ਗਏ ਸੀ ਜੀ ਗੋਭੀ ਵਾਲੀ ਰੋਟੀਆਂ। ਫਿਰ ਆਪਾਂ ਸਕੂਲੋਂ ਆਏ ਸੀ, ਆ ਵੇਖੋ, ਸਰੀਏ ਖੜ੍ਹੀਆਂ ਕਰਤੇ ਆ ਕੰਧ ਵਾਸਤੇ ਤੇ ਨਾਲ ਇਹਨੂੰ ਸਪੋਰਟ ਦੇਤੀ ਆ। ਇੱਟਾਂ ਨੂੰ ਵੀ ਅੱਜ ਆਪਾਂ ਪਾਣੀ ਪਾਇਆ ਸੀ, ਆ ਵੇਖੋ, ਆਹ ਇੱਟਾਂ ਥੋੜ੍ਹੀ ਜਿਹੀ ਹੋਰ ਆਈਆਂ ਸੀ। ਤੇ ਉੱਧਰ ਮਸਾਲਾ ਬਣਿਆ ਹੋਇਆ, ਉੱਧਰ ਨੀਹਾਂ ਭਰਦੇ ਪਏ ਨੇ। ਆ ਵੇਖੋ, ਇਹਨੇ ਥੱਲੇ ਵਿੱਚ ਮਸਾਲਾ ਪਾ, ਸੀਮੈਂਟ ਭਰਤਾ ਵਾ, ਇਹਨੇ ਥੱਲੇ ਵੀ ਭਰਤਾ ਵਾ। ਤੇ ਉੱਧਰ ਲੱਗੇ ਹੋਏ ਨੇ ਕੰਮ।
ਇੱਟਾਂ ਤੇ ਜੇ ਹੁਣੇ ਪਾਣੀ ਦਿੱਤਾ ਵਾ, ਜਦੋਂ ਮੈਂ ਸਕੂਲੋਂ ਆਇਆ ਸੀ ਉਦੋਂ ਪਾਣੀ ਦਿੰਦੇ ਪਏ। ਆਹ ਵੇਖੋ, ਇੰਨਾ ਮਸਾਲਾ ਬਣਾਇਆ ਵਾ। ਤੇ ਇੱਧਰ ਕਰਦੇ ਪਏ ਨੇ ਕੰਮ। ਆ ਗਏ ਸੀ ਤੇ ਰੋਟੀ ਆਪਾਂ ਖਾ ਲਈ ਆ। ਅੱਜ ਬਣਿਆ ਸੀ ਭੜਥਾ। ਆਪਾਂ ਤੁਹਾਨੂੰ ਕੰਮ ਵਿਖਾਉਂਦੇ ਅੱਜ ਕਿਹੜਾ ਹੋਇਆ ਵਾ। ਵੇਖੋ ਜੀ, ਅੱਜ ਇੱਥੇ ਵੀ ਇੱਟਾਂ ਲਾਤੀਆਂ ਨੀਹਾਂ ਤੇ। ਤੇ ਇੱਧਰ ਸਰੀਏ ਸਰੀਏ ਖੜ੍ਹੇ ਕਰਨੇ ਸ਼ੁਰੂ ਕਰਤੇ ਆ। ਇੱਧਰਲੇ ਪਾਸੇ ਦਾ ਸਾਰਾ ਕੰਮ ਹੋ ਗਿਆ, ਉੱਧਰਲੇ ਪਾਸੇ ਅੱਜ ਸ਼ੁਰੂ ਹੋਇਆ ਵਾ। ਆਹ ਵੇਖੋ, ਥੱਲੇ ਮਸਾਲਾ ਵੀ ਭਰਤਾ ਵਾ ਤੇ ਨਾਲ ਬਾਂਸਾਂ ਲਾਤੀਆਂ, ਸਰੀਏ ਖੜ੍ਹੇ ਰਹਿਣ ਇੱਕ ਥਾਂ ਤੇ। ਆਹ ਵੇਖੋ, ਇੱਧਰਲੇ ਪਾਸੇ ਵੀ ਲਾਤੇ ਆ। ਅਜੇ ਇਹ ਹੋਰ ਉੱਤੇ ਚੱਕਣਗੇ। ਅੱਜ ਮੇਰੇ ਹਿਸਾਬ ਨਾਲ ਉੱਧਰ ਵਾਲੀ ਕੰਧ ਜ਼ਿਆਦਾ ਕੰਮ ਕੀਤਾ, ਇੱਧਰ ਵਾਲੀ ਕੰਧ ਤੇ ਘੱਟ ਕੀਤਾ ਸੀ। ਆਹ ਵੇਖੋ, ਇੰਨੀ ਮਿੱਟੀ ਹੋਰ ਨਿਕਲ ਆਈ ਫਿਰ ਤੋਂ ਅੱਜ। ਜੇ ਤੁਹਾਨੂੰ ਵਲੌਗ ਚੰਗਾ ਲੱਗੇ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਹੋਰ ਵਧੀਆ ਵਧੀਆ ਵਲੌਗ ਦੇਈਏ। ਤੇ ਗਾਇਸ, ਕੱਲ੍ਹ ਨੂੰ ਆਪਣਾ ਐਂਡ ਦਾ ਪੇਪਰ, ਤਾਂ ਵੀ ਫਿਰ ਸਕੂਲੇ ਨਹੀਂ ਜਾਣਾ, ਕਿਉਂਕਿ ਉਹਨਾਂ ਜਿਹੜੇ ਪੇਪਰ ਹੈ ਉਹ ਹੋ ਗਏ ਆ। ਤੇ ਮੇਰਾ ਕੱਲ੍ਹ ਐਂਡ the paper, ਮੈਂ ਵੀ ਫਿਰ ਕੱਲ੍ਹ ਤੋਂ ਸਕੂਲੇ ਨਹੀਂ ਜਾਣਾ। ਫਿਰ ਆਪਾਂ 2 ਦਿਨ, ਇੱਕ ਦਿਨ ਛੁੱਟੀ ਮਾਰਨੀ, ਉਸ ਤੋਂ ਅਗਲੇ ਦਿਨ ਫਿਰ ਸਕੂਲੋਂ ਛੁੱਟੀਆਂ ਪੈਣੀਆਂ ਆਪਾਂ ਨੂੰ। ਗਾਇਸ, ਹੁਣ ਇਹ ਜਦੋਂ ਸਾਰਾ ਭਰ ਜੂਗਾ, ਉਸ ਤੋਂ ਬਾਅਦ ਇਹਦੇ ਵਿੱਚ ਵੀ ਆਪਾਂ ਮਸਾਲਾ ਪਾਵਾਂਗੇ ਸਾਰੇ ਸਰੀਏ ਦੇ ਵਿੱਚ, ਤਾਂ ਕਿ ਇੱਕ ਵਾਰੀ ਫੱਟੇ ਲਾ ਕੇ ਉੱਤੋਂ ਤੱਕ ਮਸਾਲਾ ਭਰ ਦੇਣਾ ਆਪਾਂ। ਫਿਰ ਕੀ ਕਹਿੰਦੇ ਹੁੰਦੇ, ਉੱਥੇ ਮਸਾਲਾ ਭਰ ਕੇ ਨਾਲ ਇੱਟਾਂ ਲਾਉਣੀਆਂ ਸ਼ੁਰੂ ਕਰ ਦਾਂਗੇ। ਫਿਰ ਆਪਣੀ ਕੰਧਾਂ ਬਣ ਜਾਣੀਆਂ ਵਾ। ਇੰਨੀਆਂ ਸੀਮੈਂਟ ਦੀ ਬੋਰੀਆਂ ਸੀ, ਸਾਰੀਆਂ ਖਤਮ ਹੋ ਗਈਆਂ, ਬਸ ਢਾਈ ਬੋਰੀਆਂ ਰਹਿ ਗਈਆਂ, ਹਨਾ ਅੰਮਾ? ਉੱਤੇ ਨਾ ਚੜ੍ਹੋ, ਮਸਾਲਾ ਲਾਇਆ ਵੇਖੋ ਤੁਸੀਂ, ਢਾਹ ਵੀ ਦਿੱਤਾ ਇੱਕ। ਦੁਕਾਨ ਨੂੰ ਲੱਗ ਜਾਣਗੇ 2-3 ਮਹੀਨੇ ਪੂਰੀ ਬਣਨ 'ਚ। ਤੇ ਇੱਥੇ ਇੱਕ ਆਪਾਂ ਹੋਰ ਚੀਜ਼ ਬਣਾਉਣ ਲੱਗੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਚ ਵਲੌਗ ਦੇ ਵਿੱਚ ਜਦੋਂ ਬਣਨੀ ਸ਼ੁਰੂ ਹੋਈ। ਸਭ ਤੋਂ ਪਹਿਲਾਂ ਉਹ ਬਣਨੀ ਆ, ਉਸ ਤੋਂ ਬਾਅਦ ਦੁਕਾਨ ਦਾ ਸਾਰਾ ਲੈਂਟਰ ਪੈਣਾ ਵਾ। ਆਹ ਥੱਲੇ ਸੀਮੈਂਟ ਲੱਗਾ ਆ, ਆਹ ਵੇਖੋ। ਹੁਣ ਟਾਈਮ ਹੋ ਗਿਆ ਜੀ 4 ਤੇ ਆਪਾਂ ਸਕੂਲੋਂ ਆ ਗਏ ਸੀ ਤੇ ਅੱਜ ਆਪਣੇ ਪੇਪਰ ਹੋ ਗਏ ਖਤਮ। ਅੱਜ ਆਪਾਂ ਕੱਢੇ ਸੀ ਜੀ ਪਕੌੜੇ, ਕਿਉਂਕਿ ਅੱਜ ਜਿਹੜਾ ਬਾਹਰ ਮੌਸਮ ਆ ਉਹ ਬਹੁਤ ਜ਼ਿਆਦਾ ਹੀ ਵਧੀਆ ਹੋ ਗਿਆ ਵਾ। ਦੇਖੋ ਜੀ, ਅੱਜ ਬਾਹਰ ਸਵੇਰ ਦੀ ਧੁੱਪ ਨਹੀਂ ਨਿਕਲੀ, ਐਵੇਂ ਮੌਸਮ ਆ, ਹੁਣੇ ਜਿਹੀ ਧੁੰਦ ਲੱਥੀ ਆ, ਨਹੀਂ ਤਾਂ ਸਵੇਰ ਦੀ ਧੁੰਦ ਵੀ ਬਾਹਰ ਹੀ, ਧੁੰਦ ਵੀ ਪਈ ਸੀ ਵਾਹਵਾ। ਤੇ ਸਵੇਰੇ ਤਾਂ ਕੁਝ ਵੀ ਨਹੀਂ ਦੀਂਹਦਾ ਪਿਆ ਸੀ ਜਦੋਂ ਸਵੇਰੇ ਸਵੇਰੇ ਸਕੂਲੇ ਗਏ ਆ, ਤੇ ਤਾਂ ਵੀ ਮੈਂ ਸਕੂਲੇ ਗਏ ਨਹੀਂ ਕਿਉਂਕਿ ਜੀ ਇਹਦੇ ਪੇਪਰ ਹੋ ਗਏ ਆ। ਤੇ ਹੁਣ ਇਹ ਚੱਲੀ ਟਿਊਸ਼ਨ ਤੇ ਆਪਾਂ ਚੱਲੇ ਟਿਊਸ਼ਨ ਛੱਡਣ। ਚੱਲ ਤਾਂ ਵੀ ਚੱਲੀਏ। ਹੁਣ ਫਿਰ ਆਪਾਂ ਉੱਧਰੋਂ ਆ ਗਏ, ਟਾਈਮ ਹੋ ਗਈ 7 ਵੱਜ ਕੇ 19 ਮਿੰਟ। ਤੇ ਮੰਮਾ ਜੀ ਬਣਾਉਂਦੇ ਪਏ ਰੋਟੀਆਂ। ਤੇ ਆਪਾਂ ਤੁਹਾਨੂੰ ਬਾਹਰ ਵੇਖ ਕੇ ਆਉਂਦੇ ਅੱਜ ਕਿੰਨਾ ਕੰਮ ਕੀਤਾ। ਅੱਜ ਮੈਂ ਵੀ ਨਹੀਂ ਵੇਖਿਆ ਕਿੰਨਾ ਕੰਮ ਕੀਤਾ ਵਾ, ਕਿਉਂਕਿ ਫਿਰ ਜਦੋਂ ਸਕੂਲੋਂ ਆਏ ਸੀ, ਫਿਰ ਆਪਾਂ ਚੱਲ ਗਏ ਸੀ ਖੇਡਣ। ਜਗਾਉਂਦੇ ਹਾਂ ਲਾਈਟਾਂ ਤੇ ਵੇਖਦੇ ਅੱਜ ਕਿੰਨਾ ਕੁ ਕੰਮ ਹੋਇਆ ਵਾ। ਆਹ ਵੇਖੋ ਜੀ, ਅੱਜ ਕੰਧਾਂ ਦਾ ਇੱਥੇ ਤੱਕ ਕੰਮ ਸ਼ੁਰੂ ਕਰਤਾ।
ਆਹ ਵੇਖੋ, ਵਿੱਚ ਮਿੱਟੀ ਭਰਤੀ ਆ, ਉੱਤੇ ਤੱਕ ਕੰਧਾਂ ਕਰਤੀਆਂ ਤੇ ਹੁਣ ਵਿੱਚ ਬਸ ਸੀਮੈਂਟ ਭਰਨਾ ਰਹਿ ਗਿਆ ਸਰੀਏ ਵਾਲਾ। ਫਿਰ ਉਹ ਭਰ ਕੇ ਉਸ ਤੋਂ ਬਾਅਦ ਫਿਰ ਆਪਾਂ ਕੰਧਾਂ ਕਰਨੀਆਂ ਸ਼ੁਰੂ ਕਰਾਂਗੇ, ਉੱਤੇ ਲੈਂਟਰ ਰੱਖਾਂਗੇ। ਆਹ ਇੱਧਰ ਸੀਮੈਂਟ ਪਿਆ, ਸੀਮੈਂਟ ਤੇ ਰੇਤਾ ਦਾ ਮਿਕਸਚਰ ਪਿਆ ਹੋਇਆ ਜੀ। ਇਹ ਮਾਮਾ ਜੀ ਵੀ ਆਏ ਸੀ ਕੰਮ ਕਰਨ। ਆਹ ਲਓ ਜੀ, ਆਹ ਪਿਆ ਆ। ਆਹ ਇੱਟਾਂ ਪਈਆਂ ਹੋਈਆਂ। ਆਹ ਵੀ ਥੋੜ੍ਹਾ ਡੂੰਘਾ ਕੀਤਾ ਵਾ, ਤੁਸੀਂ ਵੇਖ ਸਕਦੇ ਹੋ। ਆਹ ਥੱਲੋਂ ਗਾਇਸ ਚੀਕਣੀ ਜਿਹੀ ਮਿੱਟੀ ਨਿਕਲੀ ਆ। ਤੇ ਗਾਇਸ, ਜੇ ਤੁਹਾਨੂੰ ਵਲੌਗ ਚੰਗਾ ਲੱਗਦਾ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਕੁਝ ਹੋਰ ਵਧੀਆ ਵਧੀਆ ਵਲੌਗ ਦੇਈਏ। ਤੇ ਗਾਇਸ, ਹੁਣ ਠੰਡ ਬਹੁਤ ਹੋ ਗਈ ਆ। ਤੇ ਹੁਣ ਫਿਰ ਆਪਾਂ ਅੰਦਰ ਰੋਟੀ ਖਾ ਕੇ ਤੇ ਫਿਰ ਰਜਾਈ 'ਚ ਬਹਿੰਦੇ ਆ। ਤੇ ਹੁਣ ਤੋਂ ਆਪਣੇ ਪੇਪਰ ਖਤਮ ਆ ਤੇ ਫਿਰ ਆਪਾਂ ਨੂੰ ਹੁਣ ਛੁੱਟੀਆਂ ਪੈਣੀਆਂ ਵਾ, ਫਿਰ ਆਪਾਂ ਤੁਹਾਨੂੰ ਹੋਰ ਵਧੀਆ ਵਧੀਆ ਘੈਂਟ ਘੈਂਟ ਵਲੌਗ ਦਿਆ ਕਰਾਂਗੇ। ਆਹ ਵੇਖੋ, ਸੀਮੈਂਟ ਦੀ ਬਸ ਦੋ ਬੋਰੀਆਂ ਰਹਿ ਗਈਆਂ ਵਾ, ਇਹ ਵੀ ਛੇਤੀ ਖਤਮ ਹੋ ਜਾਣੀ ਆ। ਦੁਕਾਨ ਨੂੰ ਲੌਕ ਲੱਗਾ ਹੋਇਆ ਵਾ। ਆਹ ਸਰੀਏ ਹਜੇ ਵੀ ਐਂ ਖੜ੍ਹੇ ਹੋਏ ਆ। ਆਹ ਤਾਂ ਚੰਗੀ ਤਰ੍ਹਾਂ ਖੜ੍ਹ ਗਿਆ ਸੀਮੈਂਟ, ਪਰ ਸੀਮੈਂਟ ਜੁੜ ਗਿਆ। ਉਹ ਵੀ ਖੜ੍ਹ ਗਿਆ, ਪਰ ਇਹਦੇ 'ਚ ਆਹ ਨਹੀਂ ਖੁੱਲ੍ਹੇ ਬਾਂਸ ਜੇ। ਹੁਣ ਆਪਾਂ ਕਨੇਟਾ ਕਰਦੇ ਆਂ ਬੰਦ ਤੇ ਚੱਲਦੇ ਆਂ ਘਰੇ। ਤੇ ਮੰਮਾ ਬਣਾਉਂਦੇ ਪਏ ਰੋਟੀ।
ਤੇ ਮੈਂ ਤਾਂ ਰੋਟੀ ਖਾ ਪੁੱਤ।
ਆਹ ਸਬਜ਼ੀ ਕਾਹਦੀ ਆ?
ਇਹ ਸਬਜ਼ੀ ਮੈਂ ਬਣਾਈ ਹੋਈ ਫੁੱਲ ਗੋਭੀ ਤੇ ਮਟਰ ਕੱਟ ਕੇ। ਆਹ ਖਾਧੀ ਕੀ ਸਬਜ਼ੀ ਦਾ।
ਅੱਛਾ। ਤੇ ਆਹ ਭੜਥਾ? ਭੜਥਾ?
ਤੇ ਭੜਥਾ। ਰੋਟੀ।
ਆ ਵੇਖੋ, ਇੱਥੇ ਜਿਹੜੀ ਮਿੱਟੀ ਸੀ ਉਹ ਹੁਣ ਇੱਥੇ ਚੱਕ ਕੇ ਪਾਤੀ ਆ। ਤੇ ਆ ਵੇਖੋ, ਇੱਥੇ ਮਿੱਟੀ ਘੱਟ ਹੋ ਗਈ ਆ। ਤੇ ਬਾਕੀ ਉੱਧਰੋਂ ਮਿੱਟੀ ਵੀ ਚੱਕ ਕੇ ਉੱਥੇ ਪਾਤੀ ਆ। ਹੁਣ ਅੱਧੀ ਅੱਧੀ ਕੁ ਮਿੱਟੀ ਤਾਂ ਇੱਥੇ ਭਰ ਜਾਣੀ ਕੰਧ ਦੇ ਨਾਲ। ਫਿਰ ਇੱਥੋਂ ਆਪਾਂ ਕੰਧ ਚੱਕਾਂਗੇ। ਇੱਟਾਂ ਹੁਣ ਮੈਨੇ ਪੱਕੀਆਂ ਹੋਈਆਂ। ਗਾਇਸ, ਹੋ ਗਈਆਂ ਪੱਕੀਆਂ। ਬਾਕੀ ਜ਼ਿਆਦਾ ਜ਼ੋਰ ਨਹੀਂ ਲਾਇਆ, ਕੀ ਪਤਾ ਲੱਥ ਜੇ। ਗਾਇਸ, ਆਹ ਵੇਖੋ, ਜਿਹੜਾ ਸੀਮੈਂਟ ਆ, ਇਹ ਗਿੱਲਾ ਆ ਜੇ, ਇੱਥੋਂ ਸੁੱਕ ਗਿਆ ਵਾ। ਆਹ ਵਾਲਾ ਗਿੱਲਾ ਜੇ, ਉਹ ਵਾਲਾ ਸੁੱਕ ਗਿਆ ਵਾ, ਜਿਹੜਾ ਬਜਰੀ ਵਾਲਾ ਵਾ। ਤੇ ਫਿਰ ਅੱਜ ਦਾ ਵਲੌਗ ਇੰਨਾ ਹੀ, ਟਾਈਮ ਹੋ ਗਿਆ ਜੀ 9, ਤੇ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਦੇ ਇੱਕ ਹੋਰ ਵਧੀਆ ਵਲੌਗ ਦੇ ਵਿੱਚ। ਓਨਾ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।